ਹਾਂ ਆਹਾ
ਟਰੈਕਟਰ ਸਾਫ਼ ਆਊ ਵੀ ਇਹ।
ਲੈ ਮਲਾ ਆਹ ਟਰੈਕਟਰ ਆ। ਹੁਣ ਮੇਰਾ ਮੈਂ ਮੁੰਡੇ ਦਾ ਨੰਬਰ ਨਾ ਸੇਵ ਕੀਤਾ, ਮੈਨੂੰ ਕਹਿੰਦਾ ਯਾਰ ਮੇਰੇ ਡੈਡੀ ਕੋਲੇ ਟਰੈਕਟਰ ਹੁੰਦਾ ਸੀ ਉਹ। ਜੇ ਕਿਤੇ ਸੇਵ
ਮੈਨੂੰ ਵੀ ਇੱਕ ਆਇਆ ਸੀ ਸਪੇਨ ਤੋਂ ਇੱਕ ਬੰਦੇ ਦਾ ਫੋਨ ਇੱਕ ਪਹਿਲਾਂ, ਉਹ
ਜੀ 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 ਭਾਈ ਜੇ ਉਹ ਮੁੰਡਾ ਮੇਰੀ ਵੀਡੀਓ ਦੇਖਦਾ ਹੋਵੇ ਤਾਂ ਜਰੂਰ ਸੰਪਰਕ ਕਰ ਲੇ। ਟਰੈਕਟਰ ਇੱਧਰ ਵੀ ਖੜੇ ਆ ਜੀ, ਆ ਜਾਓ ਆ ਜਾਓ ਆ ਜਾਓ ਆ ਜਾਓ।
ਆਹ ਦਿਖਾ ਦਿੰਨੇ ਆ, ਦੋ ਤਿੰਨ ਖੜੇ ਆ ਪਿੱਛੇ।
ਇਹਦੇ ਟਾਇਰ ਜੇ ਖਰਾਬ ਹੋਏ ਪਏ ਆ ਜੀ।
ਇਹ ਬੀਮੇ ਵਾਲਾ ਟਰੈਕਟਰ ਹੈ, ਅੱਗ ਲੱਗ ਗਈ ਸੀ ਇਹਨੂੰ, ਇਹ ਤਾਂ ਇੰਸ਼ੋਰੈਂਸ ਚ ਕਲੇਮ ਦਾ।
ਅੱਛਾ, ਅੱਗ ਲੱਗੀ ਹੋਈ ਹੈ। ਹਾਂ, ਤੇ ਆਹਾ ਜੀ।
ਇਹ 855 98 ਮਾਡਲ ਹੈ।
ਹਾਂਜੀ, ਮੰਨ ਲਓ ਵੱਡੇ ਦਿਲ ਨਾਲ ਤੁਸੀਂ ਚੁੱਪ ਕਰਕੇ ਥੋੜਾ ਜਿਹਾ ਸਮਾਂ ਜ਼ਿਆਦਾ ਕੱਢ ਕੇ ਬੈਠੇ ਰਹੋ। ਅੱਜ ਮੈਂ ਸਾਰੇ ਰੇਟਾਂ ਦੇ, ਸਾਰੀਆਂ ਨਸਲਾਂ ਦੇ, ਸਾਰੇ ਮਾਡਲਾਂ ਦੇ, ਸਾਰੇ ਤਰ੍ਹਾਂ ਦੇ ਟਰੈਕਟਰ ਸਾਰੀ ਡਿਟੇਲ ਦੇ ਨਾਲ ਲੈ ਕੇ ਹਾਜ਼ਰ ਹੋਇਆ। ਚਾਹੇ ਤੁਸੀਂ ਨਵੇਂ ਤੋਂ ਥੋੜੇ ਜਿਹੇ ਪੈਸੇ ਬਚਾਉਣੇ ਆ, ਚਾਹੇ ਤੁਸੀਂ ਪੁਰਾਣੇ ਦੇ ਮੁੱਲ 'ਚ ਵੱਧ ਪਾਵਰ ਵਾਲਾ ਟਰੈਕਟਰ ਲੈਣਾ, ਤੁਹਾਨੂੰ ਸਾਰੇ ਤਰ੍ਹਾਂ ਦੀ ਚੁਆਇਸ ਮਿਲ ਜੂ। 855 ਲੈਣਾ, 969 ਲੈਣਾ, 963 ਲੈਣਾ, ਮਹਿੰਦਰਾ ਲੈਣਾ, 265 ਲੈਣਾ ਤੇ ਅਰਜਨ, ਓ ਹੋ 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 ਹੋ, ਅਰਜਨ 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 ਹੀ ਖੜੇ ਆ ਸੱਜਣੋ, ਸਾਰੇ ਤਰ੍ਹਾਂ ਦੇ ਅਰਜਨ ਖੜੇ ਆ। ਸਭ ਤੋਂ ਪਹਿਲਾਂ ਆਪਾਂ ਬਰਾੜ ਸਾਹਿਬ ਹੁਣਾਂ ਦਾ ਕਰਦੇ ਆ ਸਵਾਗਤ। ਕੱਲੇ ਕੱਲੇ ਟਰੈਕਟਰ ਦੀ ਡਿਟੇਲ ਮਿਲੂਗੀ ਸੱਜਣੋ, ਕੱਲਾ ਕੱਲਾ ਟਰੈਕਟਰ, ਜਿਹੜੀ ਗੱਲਬਾਤ ਹੋਊਗੀ ਜੈਨੂਅਨ ਗੱਲਬਾਤ ਹੋਊਗੀ। ਕਿਉਂ ਹੋਊਗੀ? ਕਿਉਂਕਿ ਮੇਰੇ ਨਾਲ ਇੰਡੀਆ ਦੇ ਬਹੁਤ ਨਾਮੀ ਪੁਰਾਣੇ ਤੇ ਸਤਿਕਾਰਯੋਗ ਚਿਹਰੇ ਖੜੇ ਆ, ਜਿਨ੍ਹਾਂ ਦਾ ਮੈਂ ਆਪਣੇ ਵੱਡੇ ਬਾਈ ਗੁਰਮੀਤ ਜਿੰਨਾ ਸਤਿਕਾਰ ਕਰਦਾ। ਵਿੱਕੀ ਬਰਾੜ ਸਾਹਿਬ, ਬਰਾੜ ਸਾਹਿਬ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ, ਧੰਨਵਾਦ ਬਾਈ।
ਬਰਾੜ ਸਾਹਿਬ, ਪਹਿਲਾਂ ਆਪਾਂ ਨਵੇਂ ਸੋਨਾਲੀਕਾ ਤੋਂ ਸ਼ੁਰੂ ਕਰ ਦਈਏ
ਇਹ ਜਮਾਂ ਨਵਾਂ ਟਰੈਕਟਰ ਆ ਬਾਈ, 2023 ਮਾਡਲ ਆ ਇਹ, 3 ਸਪੀਡ ਆ, 16 ਦੇ ਟਾਇਰਾਂ ਵਾਲਾ।
ਜੀ। 23 ਮਾਡਲ ਹੈ ਜੀ। ਜੀ 16 ਦੇ ਟਾਇਰ ਆ, 3 ਸਪੀਡ ਆ, ਨਵਾਂ ਟਰੈਕਟਰ ਹੈ ਜੀ, 23 ਮਾਡਲ ਆ।
ਹਾਂ, 23 ਮਾਡਲ ਆ।
ਤੇ ਇਹਦਾ ਕੀ ਆਪਾਂ ਮੰਗੀਏ?
ਇਹਦਾ ਜਿਹੜਾ ਰੇਟ ਹੈਗਾ ਬਾਈ ਜੀ, ਆਪਾਂ 6,40,000 ਰੁਪਇਆ ਡਿਮਾਂਡ ਕਰਦੇ ਹਾਂ।
6,40,000, ਜਮਾ ਨਵਾਂ ਪਿਆ ਬਿਲਕੁਲ।
ਹਾਂ
ਵੀ ਜੇ ਇਹਦੀ ਸੀਟ ਦੇ ਉੱਤੇ ਕਾਗਜ਼ ਲਾ ਦੇਣੇ ਹੋਣ, ਜੇ ਵਪਾਰੀ ਵਾਂਗੂ ਥੋੜਾ ਜਿਹਾ ਮਤਲਬ ਕਰ ਦੇਣਾ ਹੋਵੇ ਇਹਨੂੰ ਹਨਾ ਉਵੇਂ, ਤਾਂ ਫਿਰ ਇਹ ਮਤਲਬ ਕੋਈ ਕਹਿ ਨਹੀਂ ਸਕਦਾ ਕਿ ਕਢਾ ਕੇ ਲਿਆਂਦਾ ਜਾਂ ਕਿਵੇਂ ਆ।
ਹਾਂ, ਬਿਲਕੁਲ ਬਿਲਕੁਲ, ਹਾਂ
ਕੋਈ ਸ਼ੋਅ ਤੇ ਝਰੀਟ ਨਹੀਂ, ਕੋਈ ਕੁਝ ਨਹੀਂ ਹੋਇਆ।
ਬਿਲਕੁਲ ਨਹੀਂ।
ਹਾਂ ਬਿਲਕੁਲ ਹੈਗਾ। ਇਸ ਤੋਂ ਗਾਂਹ ਆ ਗਿਆ ਜੀ ਅਰਜਨ
ਇਹ ਬਾਈ ਅਰਜਨ ਨੋਵੋ ਹੈ, ਇਹ ਵੀ 3 ਸਪੀਡ ਆ ਗਿਆ।
ਜੀ।
ਇਹ 2019 ਮਾਡਲ ਹੈ, ਨਾਲ ਦੇ ਹੀ ਟਾਇਰ ਹੈ ਇਹਦੇ, 70 ਪੈਸੇ ਟਾਇਰ ਨਾਲ ਦੇ ਹੀ ਪਏ ਆ।
ਜੀ
ਟਰੈਕਟਰ ਵਾਈ ਤੇ ਹੀ ਚੱਲਿਆ ਵੀ।
ਜੀ
ਇਹ ਜਿਹੜਾ ਟਰੈਕਟਰ ਹੈਗਾ, ਇਹਦੀ ਡਿਮਾਂਡ ਆਪਾਂ 6 ਲੱਖ ਰੁਪਇਆ ਕਰਦੇ ਹਾਂ।
6 ਲੱਖ ਰੁਪਈਆ ਡਿਮਾਂਡ ਆ ਜੀ। ਟਾਇਰ ਟੂਰ ਸਾਰੇ ਤੁਸੀਂ ਚੈੱਕ ਕਰ ਸਕਦੇ ਆ। ਇਹਦੇ ਮੂਹਰਲੇ ਟਾਇਰ ਘਸੇ ਹੋਏ ਆ ਤੇ ਹੋਣਗੇ ਮੇਰੇ ਹਿਸਾਬ ਨਾਲ
ਮੂਹਰਲਾ ਇੱਕ ਟਾਇਰ ਘਸਿਆ, ਇੱਕ ਟਾਇਰ ਉਹਨਾਂ ਪਾਟ ਗਿਆ ਸੀਗਾ ਤੇ ਉਹਨਾਂ ਨੇ ਪੁਰਾਣਾ ਪਾਤਾ, ਉਧਰਲਾ ਜ਼ਿਆਦਾ ਆ ਟਾਇਰ।
ਪੁਰਾਣ ਦਾ। ਅੱਛਾ, ਉਹ ਟਾਇਰ ਉਹਦਾ ਦੇਖੀ ਕਰਨੇ ਆਹ ਨਾਲ ਦਾ ਟਾਇਰ ਆ ਆਹ ਨਾਲ ਦਾ ਟਾਇਰ ਪਾਟ ਗਿਆ ਸੀ, ਆਹ ਟਾਇਰ ਉਹਨਾਂ ਨੇ ਅਲੱਗ ਤੋਂ ਪਾਤਾ, ਜ਼ਿਆਦਾ ਘਸਿਆ ਹੋਇਆ ਵੀ ਐ ਤੇ ਨਾ ਜਾਇਓ।
ਉਹ ਨਾਲ ਦਾ ਹੀ ਆ। ਹਾਂ ਹਾਂ ਹਾਂ,
ਉਹ ਟਾਇਰ ਤਿੰਨ ਉਹਦੇ ਆਪਦੇ ਓਰੀਜਨਲ ਆ, ਉਹਦੇ ਨਾਲ ਦੇ ਆ, ਤੇ ਉਹ ਗਰਦ ਪਈ ਹੋਈ ਆ ਪਰ ਟਰੈਕਟਰ ਦੀ ਚਮਕ ਦੱਸਦੀ ਆ।
ਨਾਲ ਦੇ ਆ। ਘਰ ਤਾਂ ਬਈ ਫਿਰ ਐਂ ਸੜਕ ਵਗਦੀ ਆ, ਮਿੱਟੀ ਪੈ ਹੀ ਜਾਂਦੀ ਆ।
ਹਾਂ, ਤੇ ਆ ਜਾਓ ਜੀ ਅਰਜਨ।
ਇਹ ਦਸੰਬਰ 2021 ਦਾ ਸੈਂਟਰ ਗੇਅਰ ਸਪੈਸ਼ਲ ਐਡੀਸ਼ਨ।
ਜੀ
ਇਹ ਵੀ ਟਰੈਕਟਰ ਜਿਹੜਾ ਹੈਗਾ ਵਾਹੀ ਤੇ ਹੀ ਚੱਲਿਆ। ਇਹ ਟਾਇਰ ਟੂਰ ਸਾਰੇ ਨਾਲ ਦੇ ਆ, ਤੁਸੀਂ ਦੇਖ ਸਕਦੇ ਆ ਵੀ 90 ਪੈਸੇ ਘੱਟੋ ਘੱਟ ਨਾਲ ਦੇ ਟਾਇਰ ਪਏ ਆ।
ਜੀ ਜੀ।
ਬਾਕੀ ਇਹ ਹੈ ਵੀ ਦੂਜਾ ਸੈਂਟਰ ਗੇਅਰ ਟਰੈਕਟਰ ਹੈ।
ਸੈਂਟਰ ਗੇਅਰ ਆ ਜਿਹਨੂੰ ਸਭ ਤੋਂ ਵੱਧ ਮੰਗਿਆ ਜਾਂਦਾ 605।
ਹਾਂ, ਜਿਹਦੀ ਡਿਮਾਂਡ ਸਭ ਤੋਂ ਵੱਧ ਸੈਂਟਰ ਗੇਅਰ ਦੀ।
ਸੈਂਟਰ ਗੇਅਰ ਦੀ ਡਿਮਾਂਡ ਆ। ਤੇ ਇਹ ਸੱਜਣੋਂ ਟਰੈਕਟਰ ਕਿੰਨੇ ਦਾ ਮਿਲ ਜੂਗਾ ਜੀ?
ਹਾਂਜੀ, ਇਹ 6.5 ਲੱਖ ਰੁਪਏ ਡਿਮਾਂਡ ਆ ਬਾਈ ਇਹਦੀ ਵੀ।
6.5 ਲੱਖ ਜੀ।
ਹਾਂਜੀ,
ਤੇ ਇੱਧਰ ਆ ਜਾਈਏ ਜੀ।
ਇਹ 605 2019 ਮਾਡਲ ਹੈ ਜੀ, ਸਾਈਡ ਗੇਅਰ ਅਲਟਰਾ।
ਜੀ ਜੀ।
ਇਹ ਜਿਹੜਾ ਟਰੈਕਟਰ ਹੈਗਾ ਇਹਦੀ ਡਿਮਾਂਡ ਹੈਗੀ ਆ ਆਪਣਾ 5.5 ਲੱਖ ਰੁਪਈਆ।
ਇਹਦੀ 5.5 ਲੱਖ ਰੁਪਏ ਡਿਮਾਂਡ ਆ ਜੀ।
ਹਾਂ,
ਆ ਜਾਓ ਜੀ, ਇਹਦੇ ਇਹ ਸਾਈਡ ਗੇਅਰ ਆ। ਤੇ ਆਹ ਬਰਾੜ ਸਾਹਿਬ ਰੇਡੀਅਲ ਟਾਇਰਾਂ ਵਾਲਾ।
ਇਹ ਰੇਡੀਅਲ ਟਾਇਰਾਂ ਵਾਲਾ 2012 ਮਾਡਲ ਹੈ ਬਾਈ ਜੀ।
ਜੀ
ਇਹ ਰੂਟਰ ਪੰਪ ਵਾਲਾ ਟਰੈਕਟਰ ਹੈ, ਟਰਬੋ ਵਾਲਾ ਰੂਟਰ ਪੰਪ ਟਰੈਕਟਰ ਆਏ ਸੀ 2012 ਚ ਇਹ ਉਹ ਮਾਡਲ ਆ।
ਜੀ ਜੀ ਜੀ
ਤੇ ਟਰੈਕਟਰ ਇਹ ਪਹਿਲੇ ਨਾਂ ਹੀ ਆ, ਫਰੀਦਕੋਟ ਦਾ ਨੰਬਰ ਹੈ। ਟਾਇਰ ਤੁਸੀਂ ਦੇਖ ਸਕਦੇ ਹੋ ਚਾਰੇ ਨਵੇਂ ਵਰਗੇ ਆ ਰੇਡੀਅਲ।
ਜੀ।
ਇਹ ਜਿਹੜਾ ਟਰੈਕਟਰ ਹੈਗਾ ਇਹਦੀ ਡਿਮਾਂਡ ਹੈਗੀ ਹੈ 3,70,000 ਰੁਪਈਆ।
ਇਹਦੀ 3,70,000 ਰੁਪਏ ਦਾ ਟਰੈਕਟਰ ਦੀ ਡਿਮਾਂਡ ਹੈ ਜੀ।
ਹਾਂ, 2012 ਮਾਡਲ ਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦਿਆਂਗੇ।
ਤੇ ਆ ਜੀ ਆ 200 ਜੀ।
ਇਹ ਵੀ 2023 ਮਾਡਲ ਹੈ, ਨਵਾਂ ਹੀ ਟਰੈਕਟਰ ਆ।
ਹਾਂ, ਜਿਹਨੇ ਹੁਣ ਆਲੂ ਉਲੂ ਪੱਟਣ ਵਾਸਤੇ ਚਾਹੀਦਾ ਤੇ ਮੰਨ ਲਓ ਕਰ ਲੋ ਕਰਾਂ ਕਾਬੂ ਚ ਕੰਮ।
ਤੇ ਹਾਂ, ਟੌਪ ਮਾਡਲ ਆ ਇਹ, ਪਾਵਰ XP plus ਜਿਹੜਾ ਆਉਂਦਾ।
ਜੀ ਜੀ।
ਤੇ ਇਹ ਟਰੈਕਟਰ ਜਿਹੜਾ ਹੈਗਾ ਮੰਨ ਕੇ ਚੱਲੋ ਆਪਾਂ ਦੇ ਦਿਆਂਗੇ ਜੀ 4.5 ਲੱਖ ਰੁਪਏ ਦਾ
4.5 ਲੱਖ ਦਾ, ਤੇ ਟਾਇਰ ਇਹਦੇ ਚਾਰੇ ਨਵੇਂ ਆ ਜਮਾ, ਟਰੈਕਟਰ ਵੀ ਨਵਾਂ, ਟਾਇਰ ਵੀ ਨਵੇਂ ਆ, ਮਤਲਬ ਇਹ ਤੇ ਕੁਝ ਨਹੀਂ ਲੱਗਦਾ, ਤੁਸੀਂ ਚਲਾਉਣਾ ਜਾ।
ਨਵੇਂ। ਹਾਂ ਹਾਂ,
ਤੇ ਆਹਾ ਜੀ।
ਇਹ 2019 ਮਾਡਲ ਹੈ ਜੀ, 963।
ਜੀ
ਇਹ ਆਪਾਂ ਹੀ ਨਵਾਂ ਦਿੱਤਾ ਸੀਗਾ, ਪਹਿਲੇ ਘਰੇ ਹੀ ਹੈ ਟਰੈਕਟਰ ਇਹ।
ਜੀ ਜੀ ਬਰਾੜ ਸਾਹਿਬ
ਤੇ ਇਹ ਟਰੈਕਟਰ ਜਿਹੜਾ ਹੈਗਾ ਇਹਦੀ ਡਿਮਾਂਡ ਹੈਗੀ ਆ 6.25 ਲੱਖ ਰੁਪਈਆ, ਬਾਕੀ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਜੀ। ਹਾਂ, ਮਾਨਤਾਨ ਪੂਰਾ ਹੋਊਗਾ।
ਹਾਂ, ਇਹ 2022 ਮਾਡਲ ਹੈ ਬਾਈ ਜੀ, ਮਾਈਕੋ ਪੰਪ ਵਾਲਾ, ਕਿਉਂਕਿ 2023 ਚ ਤੁਹਾਨੂੰ ਪਤਾ CRDI ਆ ਗਏ, 2022 ਤੱਕ ਹੀ ਆਇਆ ਇਹ ਮਾਈਕੋ ਪੰਪ।
ਆਹਾ ਜੀ। ਜੀ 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 ਜੀ।
ਇਹ ਵੀ ਟਰੈਕਟਰ ਦੇ ਟਾਇਰ ਨਾਲ ਦੇ ਹੀ ਆ, 1000 ਕੁ ਘੰਟਾ ਮਸਾਂ ਹੀ ਚੱਲਿਆ, ਨਵਾਂ ਹੀ ਟਰੈਕਟਰ ਆ।
ਅੱਛਾ, ਇਹ 969 ਜਿਹੜਾ ਪੰਪ ਸਾਡੇ ਵਾਲੇ 855 ਦਾ, ਇਹ ਉਹ ਪੰਪ ਹੀ ਹੈ ਨਾ ਜੀ?
ਹਾਂ, ਕਹਿ ਸਕਦੇ ਹਾਂ, ਕਹਿ ਸਕਦੇ ਹਾਂ।
ਹੈ ਨਾ ਜੀ? ਹਾਂ ਵੀ ਇਹ ਉਹ ਪੰਪ ਵਾਲੇ ਆ, ਮਤਲਬ ਇਦੋਂ ਗਾਂਹ CRDI ਚ ਆ ਗਏ ਆ।
ਹਾਂ ਹਾਂ, ਇਹ ਦੁਗਾ CRDI ਚ ਆ ਗਏ।
ਹਾਂ, ਆ ਜਾਓ ਜੀ। ਤੇ ਆਹ 800
ਇਹਦਾ ਰੇਟ ਜਿਹੜਾ ਹੈਗਾ ਆਪਾਂ 8.25 ਲੱਖ ਰੁਪਇਆ ਡਿਮਾਂਡ ਕਰਦੇ ਹਾਂ।
ਇਹਦੀ 8.25 ਲੱਖ ਰੁਪਏ ਡਿਮਾਂਡ ਆ ਜੀ।
ਹਾਂਜੀ,
ਤੇ ਰੰਗ ਰੁੰਗ ਦਾ, ਬਾਡੀ ਬੂਡੀ ਦਾ ਟਰੈਕਟਰ ਬਹੁਤ ਟਾਇਰਾਂ ਟੂਰਾਂ ਦਾ ਪੂਰਾ ਸਾਫ਼ ਪਿਆ ਜਾਂਦਾ, ਮਤਲਬ ਐ ਕੋਕਾ ਪੀਸ ਆ ਟਰੈਕਟਰ ਯਾਰ, ਨੈਕਸਟ ਲੈਵਲ।
ਹਾਂ, ਬਹੁਤ ਘੱਟ ਚੱਲਿਆ। ਹਾਂ,
ਆਹ ਜੀ 855।
ਇਹ 855 2018 ਮਾਡਲ ਆ ਬਾਈ।
ਜੀ
ਇਹ ਵੀ ਸਾਈਡ ਕਲੱਚ ਵਾਲਾ ਟਰੈਕਟਰ ਹੈ।
ਜੀ
ਪਹਿਲਾ ਟਰੈਕਟਰ ਹੀ ਆਇਆ ਸੀ ਸਾਈਡ ਕਲੱਚ, ਇਹ ਆਪਾਂ ਵੇਚਿਆ ਸੀਗਾ ਜਿਹੜਾ, ਆਪਾਂ ਹੀ ਨਵਾਂ ਦਿੱਤਾ ਸੀਗਾ।
ਜੀ ਜੀ
ਟਾਇਰ ਟੂਰ ਵੀ ਚੰਗੇ ਪਏ ਆ ਇਹਦੇ, ਤੁਸੀਂ ਦੇਖ ਸਕਦੇ ਆ 75 ਪੈਸੇ ਟਾਇਰ ਹੈਗੇ ਆ।
ਜੀ ਜੀ।
ਤੇ ਇਹ ਟਰੈਕਟਰ ਜਿਹੜਾ ਹੈਗਾ, ਇਹ ਆਪਾਂ 5,75,000 ਰੁਪਏ ਦਾ ਟਰੈਕਟਰ ਦੇ ਦਿਆਂਗੇ।
ਤੇ ਪਾਵਰ ਸਟੀਅਰਿੰਗ ਆ ਇਹ?
ਟੌਪ ਮਾਡਲ ਆ ਬਾਈ।
ਆ ਟੌਪ ਮਾਡਲ ਆ, ਮਤਲਬ ਪਾਵਰ ਸਟੀਅਰਿੰਗ ਕੰਪਨੀ ਤੋਂ ਹੀ ਆਇਆ ਇਹ।
ਹਾਂ, ਕੰਪਨੀ ਪਾਵਰ ਸਟੀਅਰਿੰਗ ਆ, ਸਾਈਡ ਕਲੱਚ IPTO ਆ ਗਿਆ ਨਾ, PTO ਵਾਲਾ ਕਲੱਚ ਹੱਥ 'ਚ ਇਹਦਾ।
ਠੀਕ ਆ ਜੀ, ਠੀਕ ਆ। ਅੱਛਾ, ਇਹ PTO ਵਾਲਾ ਜਿਹੜਾ ਸਾਈਡ ਤੇ ਕਲੱਚ ਹੁੰਦਾ, ਅਲੱਗ ਕਲੱਚ ਆ ਗਿਆ PTO ਵਾਲਾ, ਉਹ ਕਲੱਚ ਵਾਲਾ ਟਰੈਕਟਰ ਆ।
ਹਾਂ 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 ਹਾਂ।
ਤੇ ਆ ਜੀ।
ਇਹ 2009 ਮਾਡਲ ਆ ਬਾਈ।
ਜੀ
ਇਹ ਵੀ ਆਪਣੇ ਤੋਂ ਹੀ ਨਵਾਂ ਨਿਕਲਿਆ ਵਾ, ਪਹਿਲੇ ਨਾਂ ਦਾ ਹੀ ਟਰੈਕਟਰ ਇਹ ਆ।
ਜੀ
ਇਹ ਟਰੈਕਟਰ 2009 ਮਾਡਲ ਆ, ਪਾਵਰ ਸਟੀਅਰਿੰਗ ਆ ਓਰੀਜਨਲ, ਤੇ ਇਹ 3.5 ਲੱਖ ਰੁਪਏ ਦਾ ਦੇ ਦਿਆਂਗੇ ਆਪਾਂ।
ਜੀ। 3.5 ਲੱਖ ਰੁਪਏ ਦਾ ਟਰੈਕਟਰ ਸੱਜਣੋਂ ਮਿਲ ਜੂਗਾ। ਜਿਹੜੇ ਬੰਦੇ ਨੇ ਕੰਪਿਊਟਰ ਕੰਮਾਟਰ ਕਰਾਹਾ ਲਾਉਣਾ ਤੇ ਉਹ ਕਰ ਸਕਦਾ ਸੰਪਰਕ। ਆਹਾ ਜੀ।
ਇਹ 2011 ਮਾਡਲ ਆ ਬਾਈ।
ਜੀ
ਇਹ ਵੀ ਆਪਾਂ ਹੀ ਨਵਾਂ ਦਿੱਤਾ ਸੀ, ਪਹਿਲੇ ਨਾਂ ਦਾ ਹੀ ਟਰੈਕਟਰ ਆ।
ਜੀ
ਇਹਦੇ ਵੀ ਟਾਇਰ ਟੂਰ ਚੰਗੇ ਪਏ ਆ, 70 ਪੈਸੇ ਟਾਇਰ ਹੈਗੇ ਆ।
ਜੀ
ਇਹ ਵੀ ਟੌਪ ਮਾਡਲ ਹੀ ਆ, ਪਾਵਰ ਸਟੀਅਰਿੰਗ, ਰਿਵਰਸ PTO।
ਜੀ ਜੀ।
ਤੇ ਇਹ ਟਰੈਕਟਰ ਆਪਾਂ ਦੇ ਦਿਆਂਗੇ, ਇਹਦੀ ਡਿਮਾਂਡ 4,10,000 ਰੁਪਇਆ।
4,10,000 ਰੁਪਏ ਦਾ ਟਰੈਕਟਰ ਮਿਲ ਜੂ। ਤੇ ਆਹ 744 ਜਮਾਂ ਹੀ
ਇਹ 2020 ਮਾਡਲ ਟਰੈਕਟਰ ਆ ਬਾਈ।
ਜਮਾਂ ਹੀ ਨਵਿਆਂ ਵਰਗਾ ਟਰੈਕਟਰ ਪਿਆ ਜੀ।
ਹਾਂ, ਬੰਪਰ ਇਹਦਾ ਰੰਗ ਕਰਾਉਣ ਵਾਸਤੇ ਲਾਇਆ ਹੋਇਆ ਸੀਗਾ ਤੇ ਬੰਪਰ ਹੈਗਾ ਨਾਲ।
ਠੀਕ ਆ, ਮਤਲਬ ਬੰਪਰ ਨਾਲ ਲੱਗ ਜੂਗਾ ਜੀ, ਬੰਪਰ ਮਿਲੂਗਾ, ਜੋ ਰੇਟ ਮੰਗਣਗੇ ਉਹਦੇ ਵਿੱਚ ਬੰਪਰ ਮਿਲੂਗਾ ਜੀ।
ਹਾਂ, ਬੰਪਰ ਮਿਲੂਗਾ ਨਾਲ। ਹਾਂ, ਤੇ ਇਹ ਵੀ ਆਪਾਂ ਹੀ ਨਵਾਂ ਦਿੱਤਾ ਸੀਗਾ, ਪਹਿਲੇ ਨਾਂ ਹੀ ਫਰੀਦਕੋਟ ਦਾ ਨੰਬਰ ਇਹਦਾ।
ਜੀ ਜੀ।
ਇਹ ਜਿਹੜਾ ਟਰੈਕਟਰ ਹੈਗਾ, ਇਹਦੀ ਡਿਮਾਂਡ ਹੈਗੀ ਆਪਣੀ 5,35,000 ਰੁਪਈਆ।
ਇਹਦੀ ਮਤਲਬ ਨਾ ਸ਼ੋਸ਼ਾ ਬਾਹਲੀ ਸਾਫ਼ ਪਈ ਆ।
ਹਾਂ, 2020 ਮਾਡਲ ਬਾਈ, ਵਾਹੀ ਤੇ ਚੱਲਿਆ ਕੱਲੀ, ਕੋਈ ਕਿਰਾਏ ਭਾੜੇ ਤੇ ਨਹੀਂ ਚੱਲਿਆ, ਟਰੈਕਟਰ ਨਾਲ ਦੇ ਹੀ ਆ।
ਤੇ ਆਹਾ ਇਹਦੇ ਤੇ ਆ ਕੇ ਮੈਂ ਕਰਨਾ ਤੈਨੂੰ ਵੀਡੀਓ ਚ ਆਖਿਆ ਸੀ ਵੀ ਜਿਹਨੇ ਭਾਈ ਜਮਾਂ ਨਵੇਂ ਵਰਗਾ ਟਰੈਕਟਰ ਲੈਣਾ, ਆਹ ਨਵਾਂ ਹੀ
ਇਹ 325 ਘੰਟਾ ਚੱਲਿਆ ਬਾਈ, 2023 ਮਾਡਲ ਆ
ਜੀ।
ਤੇ ਬਿਲਕੁਲ ਹੀ ਨਵਾਂ ਹੈ ਤਾਂ ਟਰੈਕਟਰ।
ਵੀ ਮਤਲਬ ਜੇ ਨਵੇਂ ਵਾਲਾ ਪੈਸੇ ਥੋੜਿਆਂ ਚ ਨਵੇਂ ਵਾਲਾ ਫੀਲ ਲੈਣਾ ਤੇ ਉਹ ਆ ਲੈ ਜੇ, ਉਹ ਆ ਲੈ ਜੇ।
ਹਾਂ,
ਤੇ ਇਹ ਕਿੰਨੇ ਕੁ ਦਾ ਦੇ ਦਈਏ ਫਿਰ ਆਪਾਂ?
ਇਹ ਜਿਹੜਾ ਟਰੈਕਟਰ ਹੈਗਾ ਬਾਈ ਜੀ, ਆਪਾਂ 6.5 ਲੱਖ ਰੁਪਏ ਦਾ ਦੇ ਦਾਂਗੇ।
6.5 ਲੱਖ ਰੁਪਏ ਚ ਨਵੇਂ ਵਾਲਾ ਸਵਾਦ ਲੈ ਲੈ। ਤੇ ਆਹ ਜੌਂਡੀਅਰ ਜੀ।
ਇਹ 2020 ਮਾਡਲ ਆ 5210, ਤੇ ਇਹ ਟਰੈਕਟਰ ਜਿਹੜਾ ਹੈਗਾ ਬਾਈ ਆਪਾਂ ਇਹਦੀ ਡਿਮਾਂਡ ਹੈਗੀ ਹੈ 6.5 ਲੱਖ ਰੁਪਈਆ, ਮਾਣ ਤਾਣ ਕਰ ਦਿਆਂਗੇ।
ਜੀ ਜੀ ਜੀ। ਤੇ ਬਰਾੜ ਸਾਹਿਬ ਆਹ 911
ਇਹ 911 90 ਮਾਡਲ ਆ ਬਾਈ, ਤੇ ਇਹ ਟਰੈਕਟਰ ਜਿਹੜਾ ਹੈਗਾ ਆਪਾਂ 1,35,000 ਦਾ ਦੇ ਦਿਆਂਗੇ।
ਜੀ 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 1,35,000 ਰੁਪਏ ਦਾ 911 ਮਿਲ ਜੂਗਾ, 90 ਮਾਡਲ।
ਹਾਂ,
ਤੇ ਆਹ ਸੋਨਾਲੀਕਾ ਜੀ।
ਇਹ ਸੋਨਾਲੀਕਾ 732 ਹੈ, ਛੋਟਾ 3 ਸਿਲੰਡਰ, ਇਹ ਹੈਗਾ 2002 ਮਾਡਲ ਆ।
ਜੀ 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 ਜੀ।
ਇਹ ਦੇ ਦਿਆਂਗੇ ਆਪਾਂ 1,35,000 ਰੁਪਏ ਦਾ।
1,35,000 ਰੁਪਏ ਚ ਟਰੈਕਟਰ ਮਿਲ ਜੂ। ਤੇ ਆਹ ਜੌਂਡੀਅਰ ਜਮਾਂ ਹੀ ਨਵਾਂ ਵਰਗਾ ਜੀ, ਜਮਾਂ ਹੀ
ਇਹ ਵੀ 2022 ਮਾਡਲ ਹੈ, ਗੇਅਰ ਪ੍ਰੋ, ਜਿਹੜਾ ਮਾਈਕੋ ਪੰਪ 'ਚ, ਕਿਉਂਕਿ ਇਹ ਵੀ 2023 ਤੋਂ CRDI ਆਉਣ ਲੱਗ ਗਿਆ ਵੀ ਲਾਸਟ ਵਾਲਿਆਂ ਚੋਂ ਆ।
ਜੀ। ਹਾਂਜੀ ਹਾਂਜੀ ਹਾਂਜੀ।
ਟਰੈਕਟਰ ਚੱਲਿਆ ਇਹ ਸਾਰਾ 6-700 ਘੰਟਾ ਚੱਲਿਆ।
ਅੱਛਾ, ਮਤਲਬ ਉਦਾਂ ਹੀ ਨਵਾਂ ਹੀ ਪਿਆ, ਤਾਂ ਹੀ ਕੋਈ ਮੜਗਾੜ ਮੁੜਗੂੜ ਜਮਾਂ ਹੀ ਯਾਰ ਕਰਨੇ ਐ ਉਂਗਲ ਵੀ ਨਹੀਂ ਲੱਗੀ ਯਾਰ ਕਿਸੇ ਵੀ ਥਾਂ ਤੇ, ਹਨਾ?
ਹਾਂ ਹਾਂ।
ਮੜਗਾੜ ਮੁੜਗੂੜ ਇੰਨੇ ਸਾਫ਼ ਪਏ ਆ। ਤੇ ਇਹ ਕਿੰਨੇ ਦਾ ਦੇ ਦਾਂਗੇ ਜੀ?
ਇਹਦੀ ਡਿਮਾਂਡ ਹੈਗੀ ਆ ਬਾਈ ਆਪਣੀ 8 ਲੱਖ ਰੁਪਇਆ।
8 ਲੱਖ ਰੁਪਈਆ ਜੀ।
ਚੱਕ ਲਓ, ਲੁੱਟ ਲਓ ਮਿਲ।
ਇਹ 4 ਸਪੀਡਾਂ ਵਾਲਾ ਗੇਅਰ ਪ੍ਰੋ।
ਇਹ 4 ਸਪੀਡ A B C D।
ਹਾਂ, ਗੇਅਰ ਪ੍ਰੋ ਕਹਿੰਦੇ ਆ ਇਹਨੂੰ।
ਅੱਛਾ ਜੀ, ਤੇ ਆਹਾ ਜੀ, ਆਹਾ 45 ਫਾਰਮ ਟਰੈਕ।
ਇਹ ਫਾਰਮ ਟਰੈਕ 45 ਹੈਗਾ ਬਈ, 99 ਮਾਡਲ, ਡਬਲ ਕਲੱਚ ਆ, ਠੀਕ ਆ।
ਜੀ ਜੀ
ਟਾਇਰ ਟੂਰ ਇਹਦੇ ਚੰਗੇ ਆ, ਨਵੇਂ ਵਰਗੇ ਹੀ ਪਏ ਆ, 80 ਪੈਸੇ ਹੈਗੇ ਆ, ਮੂਹਰਲੇ ਦਾ ਜਮਾਂ ਹੀ ਨਵੇਂ ਆ।
ਜੀ ਜੀ।
ਇਹ ਟਰੈਕਟਰ ਆਪਾਂ ਦੇ ਦਿਆਂਗੇ 1,75,000 ਰੁਪਏ ਦਾ।
1,75,000 ਰੁਪਏ ਚ ਫਾਰਮ ਟਰੈਕ ਰੱਖਣ ਦਾ ਸ਼ੌਂਕ ਪੂਰਾ ਕਰ ਸਕਦਾ ਬੰਦਾ। ਇੱਧਰ ਇਹਦੇ ਤੇ ਵੀ ਮਾੜੀ ਜਿਹੀ ਨਿਗਾਹ ਮਾਰ ਲਈਏ ਬਰਾੜ ਸਾਹਿਬ।
ਹਾਂਜੀ ਹਾਂਜੀ।
ਆਹ ਮੈਂ ਤਾਂ ਇਹ ਦੇਖਿਆ ਹੀ ਪਹਿਲੀ ਯਾਰ, ਆਹ ਨਸਲ ਦਾ ਆਸ਼ਾ ਯਾਰ ਹੈ
ਇਹ 312 ਆਸ਼ਾ, 2 ਸਿਲੰਡਰ ਹੁੰਦਾ ਇਹ।
ਜੀ।
ਇਹ ਹੈਗਾ 2001 ਕੇ 2 ਮਾਡਲ ਆ।
ਠੀਕ ਹੈ ਜੀ,
ਹਾਂ, ਇਹ ਦੇ ਦਿਆਂਗੇ ਆਪਾਂ 1.25 ਲੱਖ ਰੁਪਏ ਦਾ। ਟਾਇਰ ਟੂਰ ਚੰਗੇ ਆ ਇਹਦੇ ਵੀ।
1.25 ਲੱਖ ਰੁਪਈਏ ਦਾ ਟਰੈਕਟਰ ਮਿਲ ਜੂਗਾ। ਤੇ ਮੈਂ ਇਹ ਬਰਾੜ ਸਾਹਿਬ ਇਹ ਪਤਾ ਨਹੀਂ ਤਾਂ ਘੱਟ ਆ ਮੇਰੇ ਨਿਗਾਹ 'ਚ ਜਾਣ ਦਾ ਕਦੇ ਨਹੀਂ।
ਇਹ ਟਰੈਕਟਰ ਹੈਗੇ ਘੱਟ ਆ, ਪਰ ਉਹ ਇਹਨਾਂ ਦੀ ਡਿਮਾਂਡ ਚੰਗੀ ਆ ਵੈਸੇ, ਕੰਮ ਨੂੰ ਚੰਗੇ ਆ ਇਹ, ਖਰਚਾ ਘੱਟ ਆ ਇਹਨਾਂ ਦਾ, ਹੈਗੇ 2 ਸਿਲੰਡਰ ਆ ਇਹ।
ਇਹ ਆਸ਼ੇ ਤਾਂ ਫਿਰ ਕੰਮ ਨੂੰ ਤਾਂ ਫਿਰ ਇਹ ਹਾਂ ਮਰ ਜੂ, ਜਵਾਬ ਥੋੜੋ ਦੇਣ ਲੱਗਿਆ ਇਹ।
ਹਾਂ, ਇਹ ਫਾਰਮ ਟਰੈਕ 99 ਮਾਡਲ ਆ ਬਾਈ, ਇਹ ਵੀ ਡਬਲ ਕਲੱਚ ਆ, ਟਾਇਰ ਇਹਦੇ ਨਵੇਂ ਆ ਮਗਰਲੇ।
ਤੇ ਆਹਾ ਜੀ ਫਾਰਮ ਟਰੈਕ ਜੀ। ਜੀ ਜੀ,
ਤੇ ਇਹ ਟਰੈਕਟਰ ਜਿਹੜਾ ਹੈਗਾ ਆਪਾਂ ਜਿਹੜਾ ਲੈਣ ਦੇਣ ਵਾਲਾ ਮੁੱਲ ਹੈ 1,90,000 ਰੁਪਏ ਦਾ ਟਰੈਕਟਰ ਦੇ ਦਿਆਂਗੇ। ਇੰਜਨ ਗੇਅਰ ਦਾ ਟਰੈਕਟਰ ਬਹੁਤ ਵਧੀਆ, ਸਾਰਾ ਕੰਮ ਹੋਇਆ ਟਰੈਕਟਰ।
1,90,000 ਦਾ। ਤੇ ਆਹ ਏਸੀ
ਇਸ 2013 ਮਾਡਲ ਆ ਵੀਰੇ ਇਹ।
ਜੀ
ਇਹ ਵੀ ਟਰੈਕਟਰ ਸਾਫ਼ ਆ ਤੇ
ਤਾਕਤਵਰ ਹੈ, ਸਾਫ ਆ। ਤੇ ਸਭ ਤੋਂ ਵੱਡੀ ਗੱਲ ਆ ਵੀ ਜੇ ਕਿਸੇ ਨੇ ਘੱਟ ਪੈਸਿਆਂ 'ਚ ਵੱਧ ਪਾਵਰਫੁਲ ਟਰੈਕਟਰ ਲੈਣਾ ਹਨਾ।
ਹਾਂ ਉੱਚਾ ਮਾਡਲ ਆ ਜਿਵੇਂ 13, ਤੇ ਇਹ ਟਰੈਕਟਰ ਆਪਾਂ ਦੇ ਦਿਆਂਗੇ 2.25 ਲੱਖ ਰੁਪਏ ਦਾ।
ਹਾਂਜੀ, 2.25 ਲੱਖ ਰੁਪਏ 'ਚ ਵੀ ਜਿਹਨੇ ਕਿਸੇ ਨੇ ਕੋਈ ਤਾਕਤ ਵਾਲੀ ਚੀਜ਼ ਤੇ ਲਾਉਣਾ ਹਨਾ, ਵੀ ਤੂੜੀ ਵਾਲੀ ਮਸ਼ੀਨ ਤੱਕ ਆਰਾਮ ਨਾਲ ਹਨਾ।
ਹਾਂ ਹਾਂ ਹਾਂ, ਜਿੱਤ ਮਰਜ਼ੀ ਲਾਓ, 50 ਹਾਰਸ ਪਾਵਰ ਆ।
ਹਾਂਜੀ ਹਾਂ ਜੀ,
ਇੰਜਨ ਇਹਦੇ ਕਿਰਲੋਸਕਰ ਦਾ, ਮਗਰਲਾ ਹਿੱਸਾ ਤਾਂ ਆਪਣਾ ਸਵਰਾਜ ਟਾਈਪ ਹੀ ਇਹਦਾ ਵੀ ਹੁੰਦਾ।
ਮਤਲਬ ਇਹ ਤਕਰੀਬਨ ਸਵਰਾਜ ਹੀ ਆ ਟਰੈਕਟਰ ਤਾਂ ਇਹ ਹਨਾ।
ਹਾਂ, ਕਹਿ ਸਕਦੇ ਆ।
ਹਾਂ ਵੀ ਕਿਰਲੋਸਕਰ ਦਾ ਇੰਜਣ ਸਵਰਾਜ 'ਚ ਹੁੰਦਾ ਤੇ ਇਹ ਹਿੱਸਾ ਵੀ ਤਕਰੀਬਨ ਇਹਦਾ ਨਾਲ ਦਾ ਹੀ ਹੈ, ਮੇਰੇ ਹਿਸਾਬ ਨਾਲ ਸਵਰਾਜ ਵਰਗਾ ਹੀ ਹੈ।
ਹਾਂ ਹਾਂ, ਇਹ 2012 ਮਾਡਲ ਆ ਗਿਆ XM, ਤੇ ਟਾਇਰ, ਹਾਂ ਇਹਦੇ ਟਾਇਰ ਟੂਰ ਠੀਕ ਆ, ਮਗਰਲੇ ਦੇ ਦਿੰਦੇ ਕੰਮ ਅੱਧੋ ਜ਼ਿਆਦਾ ਹੀ ਆ।
ਤੇ ਆਹਾ ਜੀ, ਹਾਂਜੀ ਇਹ ਗਿਆ ਜੀ
ਤੇ ਇਹ ਟਰੈਕਟਰ ਜਿਹੜਾ ਹੈਗਾ ਇਹ ਆਪਾਂ ਬਾਈ ਦੇ ਦਿਆਂਗੇ 3,60,000 ਰੁਪਏ ਦਾ।
ਜੀ 3,60,000 ਰੁਪਏ ਦਾ ਟਰੈਕਟਰ ਮਿਲ ਜੂਗਾ ਜੀ। ਤੇ ਇਧਰਲੇ ਪਾਸੇ ਆ ਜਾਈਏ ਜੀ ਆਪਾਂ, ਨਿਊ ਹਾਲੈਂਡ 3630 ਖੜਾ ਆਪਣੇ ਕੋਲੇ, ਰੰਗ ਦਾ ਸਾਫ ਆ ਟਰੈਕਟਰ ਸੱਜਣੋ। ਤੇ ਕੀ ਹਿਸਾਬ ਕਿਤਾਬ?
2009 ਮਾਡਲ ਆ ਬਾਈ ਇਹ, ਪਾਵਰ ਸਟੀਅਰਿੰਗ ਆ ਓਰੀਜਨਲ, ਤੇ ਇਹ ਇੰਜਨ ਗੇਅਰ ਦਾ ਵਧੀਆ ਟਰੈਕਟਰ ਆ।
ਹਾਂਜੀ ਜੀ ਜੀ,
ਇਹ ਟਰੈਕਟਰ ਆਪਾਂ ਦੇ ਦਿਆਂਗੇ 3.5 ਲੱਖ ਰੁਪਏ ਦਾ।
3.5 ਲੱਖ ਰੁਪਏ ਦਾ ਟਰੈਕਟਰ ਮਿਲ ਜੂਗਾ। ਤੇ ਬਰਾੜ ਸਾਹਿਬ ਇਹਦਾ 265 ਦਾ ਕੀ ਕਰੀਏ ਆਪਾਂ?
ਇਹ 265 2014 ਮਾਡਲ ਆ ਬਾਈ, ਇੰਜਨ ਇਹਦਾ ਨਵਾਂ ਹੋਇਆ ਟਰੈਕਟਰ ਦਾ, ਤੇ ਇਹ ਟਰੈਕਟਰ ਆਪਾਂ 2.5 ਲੱਖ ਰੁਪਏ ਦਾ ਦੇ ਦਿਆਂਗੇ।
ਜੀ ਜੀ, 2.5 ਲੱਖ ਰੁਪਏ ਦਾ ਦੇ ਦਿਆਂਗੇ ਆਪਾਂ।
ਪਾਵਰ ਸਟੀਅਰਿੰਗ ਹੈ ਵੀ।
ਅੱਛਾ, ਇਹ ਵੀ ਪਾਵਰ ਸਟੀਅਰਿੰਗ ਆ।
ਹਾਂ,
ਤੇ ਇਧਰਲੇ ਪਾਸੇ ਨੂੰ ਬਰਾੜ ਸਾਹਿਬ ਵੱਧਦੇ ਜਾਈਏ।
ਇਹ ਤਾਂ ਚਲੋ ਵੈਸੇ ਵੀਡੀਓ 'ਚ ਕੋਈ ਐਡੀ ਵਿਖਾਉਣ ਦੀ ਲੋੜ ਨਹੀਂ, ਜੇ ਘੱਟ ਪੈਸਿਆਂ ਵਾਲੇ ਟਰੈਕਟਰ ਹੈਗੇ ਆ, ਜੇ ਕਿਸੇ ਨੇ ਘੱਟ ਪੈਸਿਆਂ 'ਚ ਲੈਣੇ ਆ ਤਾਂ।
ਅੱਛਾ, ਜਿਹਨੇ ਥੋੜੇ ਥੋੜੇ ਪੈਸੇ ਲਾ ਕੇ ਭਾਈ ਆਪਦਾ ਕੋਈ ਚੱਲਦਾ ਕਰਨਾ, ਚੱਲਦਾ ਵੀ ਕਰ ਦੇਣਗੇ, ਮਿਸਤਰੀ ਹੈਗੇ ਆ ਹਨਾ।
ਨਹੀਂ, ਚਾਲੂ ਆ ਟਰੈਕਟਰ ਤਾਂ ਚੱਲਦੇ ਆ।
ਚੱਲਦੇ ਆ ਟਰੈਕਟਰ, ਚੱਲਦੇ ਆ ਟਰੈਕਟਰ।
ਹਾਂ
ਤਾਂ ਜੇ ਕਿਸੇ ਨੇ ਘੱਟ ਪੈਸੇ ਲਾਉਣੇ, ਥੋੜੇ ਪੈਸੇ ਲਾਉਣੇ, ਆਹ ਖੜੇ ਆ, ਇੱਕ ਉਧਰ ਖੜੇ ਆ ਟਰੈਕਟਰ ਜੀ,
ਆ ਉਹ ਖੜੇ ਆ, ਫਾਰਮ ਟਰੈਕ ਤਾਂ ਸਮਝ ਲਓ ਵਿਕਿਆ ਪਈ ਆ।
ਉਹ ਫਾਰਮ ਟਰੈਕ ਵੇਚਿਆ ਵਾ ਮੂਰਲਾ, ਮਗਰਲਾ ਸੋਨਾਲੀਕਾ ਜੀ।
ਹਾਂ, ਉਹ ਸਟੈਂਡਰਡ ਆ, ਉਹ ਸਟੈਂਡਰਡ ਆ 345।
ਅੱਛਾ, ਸਟੈਂਡਰਡ ਆ, ਠੀਕ ਹੈ ਜੀ। ਤੇ ਉਹ ਜੀ ਉਹ ਦੇ ਦਈਏ।
ਹਾਂ, ਇਹ 2006 ਮਾਡਲ ਆ।
ਅੱਛਾ ਜੀ। ਤੇ ਇੱਕ ਆਹ ਖੜਾ 2511।
2511 ਨਹੀਂ, ਇਹ 3511 HD।
ਅੱਛਾ, HD 3511।
ਹਾਂ, ਇਹ ਤਾਂ ਵੈਸੇ ਅਸੀਂ ਤਾਂ ਕੁਆੜੀਆਂ ਨੂੰ ਹੀ ਦੇ ਦਿਆਂਗੇ। ਤੇ
ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਤੁਹਾਡੇ ਕੋਲ ਇੱਕ ਹੋਰ ਵੀ ਖੜਾ ਨਾ HD 3511।
ਖੜਾ ਅੰਦਰ ਉੱਧਰ ਵਰਕਸ਼ਾਪ ਚ ਅੰਦਰ।
ਯਾਰ ਨਾ ਮੈਂ ਨਾ ਨੰਬਰ ਨਾ ਸੇਵ ਕੀਤਾ ਬਰਾੜ ਸਾਹਿਬ, ਮੇਰੀ ਵੀਡੀਓ ਬੰਦਾ ਜੇ ਦੇਖੇ ਤਾਂ ਜ਼ਰੂਰ ਸੰਪਰਕ ਕਰੇ। ਉਹ ਮੈਨੂੰ ਨਾ ਮੁੰਡਾ ਕਹਿੰਦਾ ਯਾਰ ਮੇਰੇ ਡੈਡੀ ਕੋਲੇ 35 ਹੁੰਦਾ, HD 3511 ਹੁੰਦਾ ਸੀ, ਉਹਨੇ ਮੈਨੂੰ ਨਾ ਵੇਚ ਕੇ ਬਾਹਰ ਨੂੰ ਚੜਾਤਾ ਤੇ ਮੈਨੂੰ HD 3511 ਚਾਹੀਦਾ, ਮੈਂ ਬਣਾ ਕੇ ਆਪਦੇ ਡੈਡੀ ਨੂੰ ਦੇਣਾ।
ਹੂੰ
ਤੇ ਮੇਰੇ ਹਿਸਾਬ ਨਾਲ ਆ ਵੀ ਬਣਵਾ ਸਕਦਾ, ਇਹਦੇ ਨਾਲੋਂ ਇੱਕ ਚੰਗਾ ਹੋਰ ਅੰਦਰ ਖੜਾ।
ਹੂੰ
ਮਾੜਾ ਜਿਹਾ ਚਲੇ ਗਏ, ਆ ਜਾਓ ਆ ਜਾਓ, ਮਾੜਾ ਜਿਹਾ ਦਿਖਾ ਦਈਏ।
ਹਾਂ ਖੜਾ। ਹਾਂ,
ਲੈ ਭਾਈ, ਜੇ ਉਹ ਮੁੰਡਾ ਮੇਰੀ ਵੀਡੀਓ ਦੇਖਦਾ ਹੋਵੇ ਤਾਂ ਜ਼ਰੂਰ ਸੰਪਰਕ ਕਰ ਲੇ। ਟਰੈਕਟਰ ਇੱਧਰ ਵੀ ਖੜੇ ਆ ਜੀ, ਆ ਜਾਓ ਆ ਜਾਓ ਆ ਜਾਓ ਆ ਜਾਓ।
ਆਹ ਦਿਖਾ ਦਿੰਨੇ ਆ, ਦੋ ਤਿੰਨ ਖੜੇ ਆ ਪਿੱਛੇ।
ਇਹਦੇ ਟਾਇਰ ਜੇ ਖਰਾਬ ਹੋਏ ਪਏ ਆ ਜੀ।
ਇਹ ਬੀਮੇ ਵਾਲਾ ਟਰੈਕਟਰ ਹੈ, ਅੱਗ ਲੱਗ ਗਈ ਸੀ ਇਹਨੂੰ, ਇਹ ਤਾਂ ਇੰਸ਼ੋਰੈਂਸ ਚ ਕਲੇਮ ਦਾ।
ਅੱਛਾ, ਅੱਗ ਲੱਗੀ ਹੋਈ ਹੈ। ਹਾਂ, ਤੇ ਆਹ ਜੀ,
ਇਹ 855 98 ਮਾਡਲ ਹੈ, ਬਾਹਰ ਪੰਪ ਵਾਲਾ, ਪੰਜਾਬ ਨੰਬਰ ਆ।
ਹਾਂਜੀ ਜੀ,
ਇਹ ਟਰੈਕਟਰ ਆਪਾਂ ਦੇ ਦਿਆਂਗੇ 1,60,000 ਰੁਪਏ ਦਾ। ਟਰੈਕਟਰ ਇੰਜਨ ਗੇਅਰ ਦਾ ਬਿਲਕੁਲ ਵਧੀਆ।
ਇੱਕ ਆਹ ਖੜਾ ਜੀ
ਇਹ ਫਾਰਮ ਟਰੈਕ 45 ਹੈਗਾ, 2001 ਮਾਡਲ,
ਜੀ।
ਇਹ ਦੇ ਦਿਆਂਗੇ ਆਪਾਂ 175 ਦਾ।
ਤੇ ਬਰਾੜ ਸਾਹਿਬ ਇੰਨਾ ਚੰਗਾ ਆਇਸ਼ਰ ਮਗਰ ਲਕੋ ਕੇ ਖੜਾਇਆ ਪਿਆ, ਇਹ ਵਿਕਣਾ ਸਾਰਿਆਂ ਨਾਲੋਂ ਪਹਿਲੀਆਂ ਚ।
ਹਾਂ, ਇਹ ਐਕਚੁਅਲ ਦੇ ਵਿੱਚ ਨਾ ਇਹ ਬਿੱਲਾਂ ਤੇ ਹੀ ਇਹਦੀ ਆਰਸੀ ਨਹੀਂ ਬਣੀ ਟਰੈਕਟਰ ਦੀ।
ਅੱਛਾ ਜੀ, ਅੱਛਾ ਅੱਛਾ ਅੱਛਾ, ਬਿੱਲਾਂ ਤੇ ਆ।
ਹਾਂ, 2016 ਮਾਡਲ ਆ ਇਹ।
ਜੇ ਕੋਈ ਲੈਣਾ ਚਾਹਵੇ ਲੈ ਸਕਦਾ, ਜੇ ਕੋਈ ਬਿਨਾਂ ਕਾਪੀ ਤੋਂ ਮਤਲਬ ਚਲਾ ਸਕਦਾ ਹਨਾ, ਤੇ ਉਹ ਲੈ ਸਕਦਾ।
ਹਾਂ, ਲੈ ਸਕਦਾ। ਹਾਂ, ਦੇ ਦਿਆਂਗੇ। ਹਾਂ,
ਤੇ ਆ ਤਾਂ ਬਣ ਕੇ ਦਿੱਤਾ ਜਾਊਗਾ ਜੀ,
ਇਹ ਤਾਂ ਹਜੇ ਇਹਦਾ ਤਾਂ ਇੰਸ਼ੋਰੈਂਸ ਵਾਲਿਆਂ ਨਾਲ ਕਲੇਮ ਦਾ ਸਿਸਟਮ।
ਕਲੇਮ ਕਲੂਮ ਦਾ ਚੱਕਰ ਹੋਊਗਾ। ਆ ਜਾਓ, ਮੈਂ ਨਾ ਉਹ ਟਰੈਕਟਰ ਦਿਖਾਉਣਾ ਚਾਹੁੰਦਾ ਯਾਰ, ਮੈਨੂੰ ਆਇਆ ਵੀ ਜੇ ਕੋਈ ਬੰਦਾ ਵੀਡੀਓ ਦੇਖਦਾ ਹੋਵੇ ਜ਼ਰੂਰ। ਤੇ ਆਹ ਵੀ ਵੇਚਣ ਵਾਲੀ ਹੈ ਜੀ ਖੜੇ, ਜੇ ਇਹਨਾਂ ਚੋਂ ਕੋਈ ਪਸੰਦ ਆਵੇ।
ਹਾਂ, ਵੇਚਣ ਵਾਲਾ ਹੀ ਹੈ।
ਆ 735 ਖੜਾ ਨੀਲਾ ਐਫੀ, ਹਾਂਜੀ, 94 ਮਾਡਲ ਹੈ,
ਹਾਂ, ਇਹ 735 94 ਮਾਡਲ ਆ ਇਹ। ਹਾਂ, ਟਾਇਰ ਟੂਰ ਚੰਗੇ ਆ ਇਹਦੇ ਵੀ। ਤੇ ਇਹ ਟਰੈਕਟਰ ਦੇ ਦਿਆਂਗੇ ਆਪਾਂ 1,10,000 ਰੁਪਏ ਦਾ।
1,10,000 ਦਾ ਮਿਲ ਜੂ। ਇਹ 735 ਐਫੀ ਉਹ ਆ ਵੀ ਜਦੋਂ ਐਫੀ ਸਟਾਰਟ ਹੁੰਦਾ।
ਹਾਂ, 93 ਚ ਐਫ ਹੀ ਆਇਆ।
ਹਾਂ, ਤੇ ਆ ਸੋਨਾਲੀਕਾ ਜੀ।
ਇਹ 94 ਇਹ 2005 ਮਾਡਲ ਹੈ ਤੇ ਇਹ ਟਰੈਕਟਰ ਜਿਹੜਾ ਹੈਗਾ ਦੇ ਦਿਆਂਗੇ ਆਪਾਂ 2,30,000 ਰੁਪਏ ਦਾ।
ਜੀ 2,30,000 ਦਾ ਮਿਲ ਜੂਗਾ। ਤੇ ਇੱਧਰ ਇੱਕ ਆਪ ਖੜਾ ਜੀ 855 ਮਗਰ
ਇਹ ਵੀ 98 ਮਾਡਲ ਹੈ ਜੀ, ਬਾਹਰ ਪੰਪ ਵਾਲਾ।
ਜੀ।
ਤੇ ਇਹ ਟਰੈਕਟਰ ਜਿਹੜਾ ਹੈਗਾ ਇਹ ਦੇ ਦਿਆਂਗੇ 1,70,000 ਰੁਪਏ ਦਾ।
ਠੀਕ ਹੈ ਜੀ। ਤੇ ਇੱਕ ਬਰਾੜ ਸਾਹਿਬ ਆ ਖੜਾ ਆਇਸ਼ਰ ਜੀ।
ਇਹ 2015 ਹੈ।
ਹਾਂਜੀ
ਇਹ ਟਰੈਕਟਰ ਜਿਹੜਾ ਹੈਗਾ ਇਹ ਆਪਾਂ 2 ਲੱਖ ਰੁਪਏ ਦੇ ਦਿਆਂਗੇ।
ਜੀ, 2 ਲੱਖ ਰੁਪਏ ਦਾ ਟਰੈਕਟਰ ਇਹ ਦੇ ਦਾਂਗੇ ਜੀ।
ਆਹ ਸੌਰੀ, 2 ਲੱਖ ਦਾ ਕਹੀ ਜਾਂਦਾ, 2,95,000 ਦਾ,
2,95,000 ਦਾ। ਬਈ ਰਗੜ ਤੇ ਸੀ, ਰਗੜ ਤੇ ਸੀ ਉਹ ਬੰਦੇ।
ਭੁਲੇਖਾ ਲੱਗ ਗਿਆ।
ਹਾਂ ਉਹ ਭੁਲੇਖਾ ਡੈਕ ਚੱਲਦਾ ਨਾ ਉਧਰ।
ਹਾਂ,
ਆਹ ਵੇਚਤਾ, ਇਹ ਸੌਦਾ ਹੋ ਗਿਆ, ਇਹ ਸੌਦਾ ਹੋ ਗਿਆ ਭਾਈ ਸਾਡੇ ਖੜੇ ਖੜਿਆ।
ਇਹਦਾ ਸੌਦਾ ਹੋ ਗਿਆ।
ਇੱਕ ਯਾਰ ਇਧਰ ਖੜਾ ਸੀ ਟਰੈਕਟਰ, ਹੁਣ ਮੈਂ ਦੇਖਿਆ ਪਤਾ ਨਹੀਂ ਕਿੱਥੇ ਆ ਉਹ।
ਉਹ ਖੜਾ।
ਆ ਖੜਾ, ਬਾਗਾਂ ਦੀ ਮੇਰੀ ਨੀਂਦ ਲੈ ਗਿਆ। ਉਧਰ ਗੀਤ ਵੀ ਆ ਜਾਂਦਾ, ਕਾਪੀਰਾਈਟ ਵੀ ਅੱਜ ਆਊਗਾ ਕਰਨਾ, ਇਹ ਵੀ ਤੈਨੂੰ ਮੈਂ ਦੱਸਤੀ ਗੱਲ।
ਹਾਂ,
ਆਹਾ ਜੀ ਆਹਾ ਆਹਾ
ਟਰੈਕਟਰ ਸਾਫ਼ ਆਊ ਵੀ ਇਹ।
ਲੈ ਮਲਾ ਆਹ ਟਰੈਕਟਰ ਆ। ਹੁਣ ਮੇਰਾ ਮੈਂ ਮੁੰਡੇ ਦਾ ਨੰਬਰ ਨਾ ਸੇਵ ਕੀਤਾ, ਮੈਨੂੰ ਕਹਿੰਦਾ ਯਾਰ ਮੇਰੇ ਡੈਡੀ ਕੋਲੇ ਟਰੈਕਟਰ ਹੁੰਦਾ ਸੀ ਉਹ। ਜੇ ਕਿਤੇ ਸੇਵ
ਮੈਨੂੰ ਵੀ ਇੱਕ ਆਇਆ ਸੀ ਸਪੇਨ ਤੋਂ ਇੱਕ ਬੰਦੇ ਦਾ ਫੋਨ ਇੱਕ ਪਹਿਲਾਂ, ਉਹ ਵੀ ਮੈਨੂੰ ਆਂਹਦਾ, ਇਹ ਕਹਿੰਦਾ ਯਾਰ ਮੈਨੂੰ ਲੱਭ ਕੇ ਦਿਓ, ਮੈਂ ਨਵਾਂ ਕਢਾਇਆ ਸੀ ਤੇ ਮੈਂ ਤਿਆਰ ਕਰਾਉਣਾ, ਮੈਂ ਘਰੇ ਹੀ ਖੜਾ ਕਰਨਾ ਬਸ ਸ਼ੌਂਕ ਨਾਲ।
ਜੀ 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 ਹਾਂ ਇਹ ਉਹ ਚੀਜ਼ ਆ, ਇਹ ਚਾਅ ਪੂਰਾ ਕਰਨ ਵਾਸਤੇ ਬੈਸਟ ਚੀਜ਼ ਆ।
ਨਾਲ। ਹਾਂ ਹਾਂ, ਇਹ 97 ਮਾਡਲ ਆ ਬਾਈ, 911 ਟਾਇਰ ਹੈਗੇ ਆ ਤੇ 65 ਕੁ ਪੈਸੇ, ਇੰਜਨ ਗੇਅਰ ਦਾ ਟਰੈਕਟਰ ਸਾਰਾ ਬਿਲਕੁਲ ਬਹੁਤ ਵਧੀਆ।
ਤੇ ਆਹਾ ਜੀ ਆਹਾ ਜੀ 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 ਹਾਂਜੀ ਹਾਂਜੀ
ਤੇ ਇਹ ਟਰੈਕਟਰ ਜਿਹੜਾ ਹੈਗਾ ਆਪਾਂ 1,85,000 ਰੁਪਏ ਦਾ ਦੇ ਦਾਂਗੇ।
1,85,000 ਰੁਪਏ ਦਾ ਟਰੈਕਟਰ ਮਿਲ ਜੂਗਾ। ਤੇ ਬਰਾੜ ਸਾਹਿਬ ਇਧਰਲੇ ਪਾਸੇ ਜੀ ਆਹਾ।
ਹਾਂ, ਇੱਧਰ ਵਿਕਾਊ ਆ ਸੋਨਾਲੀਕਾ, ਆਹ 2015 ਮਾਡਲ ਹੈ, 60 ਵਾਲਾ।
ਹਾਂਜੀ ਹਾਂਜੀ ਹਾਂਜੀ
ਇਹ ਟਰੈਕਟਰ ਆਪਾਂ ਦੇ ਦਿਆਂਗੇ 3,70,000 ਰੁਪਏ ਦਾ।
3,70,000 ਦਾ। ਤੇ ਆਹ ਜੀ ਆਹ ਬਰਾੜ ਸਾਹਿਬ ਆਹਾ।
ਇਹ 2007 ਮਾਡਲ ਟਰੈਕਟਰ 855, ਪਾਵਰ ਸਟੀਅਰਿੰਗ ਹੈ ਇਹ, ਲਿਫਟ ਪੰਪ ਇਹਦਾ ਡਬਲ ਕੀਤਾ ਹੋਇਆ, ਡਿਸਟ੍ਰੀਬਿਊਟਰ ਡਬਲ ਲੱਗਾ।
ਹਾਂਜੀ ਹਾਂਜੀ ਜੀ।
ਇਹ ਟਰੈਕਟਰ 3.25 ਲੱਖ ਰੁਪਏ ਦੇ ਦਾਂਗੇ।
ਤੇ ਇੱਕ ਆ ਇੱਧਰ ਖੜਾ ਜੀ, ਆਹ ਤਾਂ ਜਮਾ ਨਵਾਂ ਹੀ ਖੜਾ, ਇਹ ਤਾਂ ਆਪਣੀ ਕੰਪਨੀ ਦਾ ਹੀ ਆ ਹਨਾ।
ਇਹ ਤਾਂ ਹੈ ਹੀ ਨਵਾਂ। ਹਾਂ, ਇਹ ਤਾਂ ਨਵਾਂ।
ਤੇ ਆਹਾ ਜੀ
ਇਹ ਵਰਕਸ਼ਾਪ ਸਰਵਿਸ ਕਰਾਉਣ ਆਇਆ।
ਅੱਛਾ ਸਰਵਿਸ ਕਰਾਉਣ ਆਇਆ ਹੋਇਆ।
ਹਾਂ, ਬਾਹਰ ਖੜੇ ਆ ਦੋ ਤਿੰਨ ਟਰੈਕਟਰ।
ਹੋਰ ਤਾਂ ਨਹੀਂ ਕਿਸੇ ਪਾਸੇ ਖੜੇ ਬਰਾੜ ਸਾਹਿਬ? ਆ ਜਾਓ ਆ ਜਾਓ, ਆ ਜਾ ਓਏ, ਆ ਜਾ ਆ ਜਾ, ਆਈਂ ਚੱਲਦਾ ਹੀ ਆਉਣ ਦੀ, ਆ ਜੀ ਹੁਣ ਚੱਲਦਾ ਹੀ ਤੁਰਿਆ ਆਉਣ ਦੇ, ਚੱਲਦਾ ਹੀ। ਇਹ ਹੁਣ ਜਿਹੜੇ 12ਵੇਂ ਮਹੀਨੇ 'ਚ ਜ਼ਿਆਦਾ ਟਰੈਕਟਰ ਵਿਕਿਆ ਜੀ, ਇੰਨੇ ਟਰੈਕਟਰ ਜਿਹੜੇ ਕੱਟੇ ਗਏ ਆ ਬਰਾੜ ਸਾਹਿਬ।
ਹਾਂ, 12ਵੇਂ ਮਹੀਨੇ 'ਚ ਦਿੱਤੇ ਟਰੈਕਟਰ ਅਸੀਂ 10 12 ਟਰੈਕਟਰ 12ਵੇਂ 'ਚ ਵੀ ਦਿੱਤੇ ਆ, ਇਸ ਮਹੀਨੇ ਵੀ ਹੋ ਗਏ ਸਾਡੇ 15 16 ਟਰੈਕਟਰ।
ਹਾਂ ਵੀ ਇੰਨੇ ਜਿਹੜੇ, ਹਾਂ ਤੇ ਉਹ ਉਨਿਆਂ ਦਾ, ਕਿਉਂਕਿ ਹੁਣ ਤਕਰੀਬਨ ਜਿਹੜਾ ਟਰੈਕਟਰ ਵਿਕਦਾ ਉਹ ਨਾਲ ਕਟਾਉਂਦਾ ਹੀ ਕਟਾਉਂਦਾ ਟਰੈਕਟਰ
ਹਾਂ, ਇੱਕ ਅੱਜ 911 ਹੋਰ ਕੱਟਿਆ 97 ਮਾਡਲ ਆਉਣਾ ਉਹ ਅੱਜ।
ਜੀ। ਠੀਕ ਆ। ਟਰੈਕਟਰ ਦਾ ਮਤਲਬ ਕਹਿਣ ਤੋਂ ਭਾਵ ਵੀ ਬੰਦਾ ਜਿਹੜੇ ਰੇਟ ਦਾ ਜਿਹੜਾ ਮਾਡਲ ਚਾਹੂਗਾ ਉਹ ਟਰੈਕਟਰ ਬੰਦੇ ਨੂੰ ਮਿਲ ਹੀ ਜਾਊਗਾ
ਹਾਂ, ਇੱਕ ਅੱਜ 99 ਮਾਡਲ ਕੱਟਿਆ 855, ਜਿਹੜਾ ਚੈਰੀ ਜਿਹੇ ਰੰਗ ਚ ਆਏ ਸੀ, ਉਹ ਵੀ ਆਉਣਾ।
ਜੀ। ਤੇ ਦੋ ਤਿੰਨ ਇੱਥੇ ਖੜੇ ਆ ਆਪਣੇ ਕੋਲੇ 60 ਆ, ਚੱਕੋ ਵੀ ਚੱਕ ਕਰਨਾ ਲੈ ਕੇ ਦਈਏ ਤੈਨੂੰ ਫਾਰਮ ਟੈਕ 60, ਦੋਨੇ 60 ਹੀ ਆ।
ਹਾਂ, ਫਾਰਮ 60। ਹਾਂ,
ਪਹਿਲਾਂ ਇਹਦੀ ਗੱਲ ਕਰ ਲਈਏ ਜੀ, ਮੁੱਢ ਵਾਲੇ ਦੀ।
ਹਾਂ, ਇਹ 2002 ਮਾਡਲ ਆ ਬਾਈ।
ਆਹਾ 2002 ਆ ਜੀ।
ਹਾਂ, ਟਰੈਕਟਰ ਚੰਗਾ ਹੈ, ਛਤਰੀ ਛਤਰੀ ਫਾਈਬਰ ਵਾਲੀ ਲੱਗੀ ਹੈ ਤੇ ਊਂ ਵੀ ਸਾਫ਼ ਆ ਟਰੈਕਟਰ ਤੇ ਟਾਇਰ ਵੀ ਠੀਕ ਆ ਇਹਦੇ, ਦਿੰਦੇ ਕੰਮ।
ਜੀ ਜੀ
ਇਹ ਟਰੈਕਟਰ ਜਿਹੜਾ ਹੈਗਾ ਆਪਾਂ ਜਿਹੜਾ ਹਾਂ ਨਾ ਵਾਲਾ ਮੁੱਲ ਆ 2 ਲੱਖ ਰੁਪਏ ਦਾ ਦੇ ਦਿਆਂਗੇ।
ਜੀ। 2 ਲੱਖ ਰੁਪਏ ਦਾ ਟਰੈਕਟਰ ਮਿਲ ਜੂਗਾ।
ਹਾਂ, ਇਹ 2003 ਆ।
ਤੇ ਕਰਨੇ ਆਹਾ ਮਾੜਾ ਜਿਹਾ ਇੱਥੇ ਮਾਰ ਖਾਨੇਗਾ ਜੀ।
ਇਹ ਪਹਿਲੇ ਘਰੇ ਹੀ ਚੱਲਿਆ ਟਰੈਕਟਰ, ਨਵਾਂ ਹੀ ਕਢਾਇਆ ਸੀ ਇਹਨਾਂ ਨੇ ਬੰਦਿਆਂ ਨੇ, ਸਾਰਾ ਓਰੀਜਨਲ ਟਰੈਕਟਰ ਆ ਇਹ, ਮੜਗਾੜ ਮਗੂੜ ਹਰ ਚੀਜ਼ ਨਾਲ ਦੀ ਹੈ ਇਹਦੀ ਟਰੈਕਟਰ ਦੀ।
ਜੀ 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 ਜੀ।
ਤੇ ਇਹ ਟਰੈਕਟਰ ਜਿਹੜਾ ਹੈਗਾ ਆਪਾਂ 2,10,000 ਰੁਪਇਆ ਦੇ ਦਿਆਂਗੇ।
2,10,000 ਦਾ ਮਿਲ ਜੂ। ਹੋਰ ਤਾਂ ਬਰਾੜ ਸਾਹਿਬ ਖੜੇ ਤਾਂ ਹੋਰ ਵੀ ਬਥੇਰੇ ਹੋਣਗੇ, ਜਦੋਂ ਤੱਕ ਬੰਦਾ ਵੀਡੀਓ ਦੇਖੂਗਾ ਉਦੋਂ ਤੱਕ ਹੋਰ ਆ ਬਦਲਾ ਛਦਲੀ ਵੀ ਬਥੇਰੀ ਹੋ ਜਾਣੀ ਜੀ।
ਆਹ ਉਦੋਂ ਤੱਕ ਤਾਂ ਹੋਰ ਆ ਜਾਣੇ ਆ, ਇਹ ਤਾਂ ਆਈ ਜਾਂਦੇ ਆ ਜਾਈ ਜਾਂਦੇ ਆ।
ਤੇ ਜੇ ਕੋਈ ਵੀ ਸੱਜਣ ਕੋਈ ਵੀ ਟਰੈਕਟਰ ਲੈਣਾ ਚਾਹੁੰਦਾ ਤਾਂ ਬਰਾੜ ਸਾਹਿਬ ਹੁਣਾਂ ਨੂੰ ਸਕਰੀਨਸ਼ਾਟ ਭੇਜ ਦਿਓ। ਬਰਾੜ ਸਾਹਿਬ ਹੁਣਾਂ ਨੂੰ ਜੇ ਤੁਹਾਡਾ ਫੋਨ ਨਹੀਂ ਚੱਕਿਆ ਗਿਆ, ਤੁਸੀਂ WhatsApp ਤੇ ਹੈਲੋ ਭੇਜ ਦਿਓ, ਫੋਨ ਦਾ ਟਰੈਕਟਰ ਦਾ ਸਕਰੀਨਸ਼ਾਟ ਲੈ ਕੇ ਬਰਾੜ ਸਾਹਿਬ ਹੁਣਾਂ ਨੂੰ ਭੇਜ ਦਿਓ।
ਹਾਂ
ਜਿੱਦੇ ਤੁਰੋਂ ਉਹਦੇ ਜ਼ਰੂਰ ਫੋਨ ਕਰਕੇ ਤੁਰਿਓ ਵੀ ਭਾਈ ਅੱਜ ਟਰੈਕਟਰ ਖੜਾ।
ਹਾਂ,
ਬਹੁਤ ਵਾਰ ਆਪਾਂ ਤੁਰਦੇ ਹਾਂ, ਉਹ ਬਾਈ ਹੁਣ ਇੰਡੋ ਫਾਰਮ ਟਰੈਕਟਰ ਲੈਣ ਆਏ ਸੀ, ਜਦੋਂ ਆਏ ਉਦੋਂ ਨੂੰ ਬੈਠ ਗਿਆ।
ਵੇਖ ਗਿਆ।
ਬਾਈ ਬਣ ਕੇ ਤੁਰਿਓ ਜ਼ਰੂਰ, ਮਤਲਬ ਪਤਾ ਕਰਕੇ। ਤੇ ਕੋਈ ਵੀ ਸੱਜਣ ਕੋਈ ਵੀ ਟਰੈਕਟਰ ਲੈ ਸਕਦਾ। ਇੱਕ ਗੱਲ ਤੁਹਾਨੂੰ ਹੋਰ ਲਾਸਟ ਤੇ ਕਹਿ ਦਿਆਂ, ਜੇ ਕਿਸੇ ਨੂੰ ਲੋਨ ਦਾ ਡਿੱਕਾ ਫੜਿੱਕਾ ਹੋਇਆ, ਉਹ ਬੰਦੇ ਇਹ ਹੈਗੇ ਆ, ਤੁਹਾਨੂੰ ਲੱਗਣ ਨਹੀਂ ਦਿੰਦੇ ਡਿੱਕਾ।